ਲਓ ਜੀ, ਇਹਦੇ ਵਿੱਚ ਝੀਂਗਾ ਮੱਛੀ ਆ, ਮੱਛੀ ਪਲਾਂਟ, ਪੇਂਡੂਆਂ ਦਾ ਸਵਿਮਿੰਗ ਪੂਲ। ਦੇਖੋ ਧਿਆਨ ਨਾਲ, ਕਿੱਡਾ ਵਧੀਆ। ਹੋਰ ਵਿਖਾਈਏ ਨਜ਼ਾਰੇ ਖੇਤ ਦੇ। ਬਾਗ। ਉਹ ਸਾਡਾ ਬੈਠਾ ਚਾਚਾ, ਲੈ ਵੀ ਫਲ ਫਰੂਟ ਬੈਠਾ ਮੰਜੇ ਤੇ। ਖਾਈ ਜਾਂਦਾ ਚੀਰ ਚੀਰ ਕੇ। ਜਿਹੜੀਆਂ ਚੀਜ਼ਾਂ ਲੱਗੀਆਂ ਇੱਥੇ, ਬਦਾਮ, ਅਮਰੂਦ, ਕਿੰਨੂ, ਨਿੰਬੂ, ਬਹੁਤ ਚੀਜ਼ਾਂ ਲੱਗੀਆਂ। ਕੋਲੇ ਲੈ ਕੇ ਚੱਲਦੇ ਆਂ ਤੁਹਾਨੂੰ, ਫਿਰ ਖੇਤ ਦੀਆਂ ਵਿਖਾਈਏ ਰੌਣਕਾਂ। ਲਓ ਜੀ, ਦੇਖੋ ਜੀ, ਕਿੰਨੂਆਂ ਦਾ ਬਾਗ, ਪਰ ਇਹ ਲੱਗਿਆ ਵੀ ਇਹਦੇ ਇੱਧਰ ਲੱਗੀ ਜਾਂਦਾ ਜੀ। ਆਹ ਦੇਖੋ, ਬੈਠੇ ਆ ਜੱਟ ਮੱਛਰੇ ਮੰਜਿਆਂ ਤੇ, ਫਰੂਟ ਫਰਾਟ ਚੀਰ ਕੇ ਖਾਈ ਜਾਂਦੇ। ਮਿਲਦੇ ਆਂ ਅਗਲੀ ਵੀਡੀਓ 'ਚ।